ਆਹ ਦਰਖਤ ਦੇ ਉੱਪਰ ਕਾਰਾਂ ਦੇ ਪੁਰਜੇ ਟੰਗੇ ਪਿਆ, ਟਾਹਣਾ ਟੁੱਟਿਆ ਪਿਆ। ਜਿਹੜੀ ਆ ਸੜਕ ਦੇ ਕਿਨਾਰੇ ਕੰਧ ਹੁੰਦੀ ਹੈ, ਇਹਨੂੰ ਤੋੜ ਕੇ ਟੱਪੀਆਂ ਦੋਨੇ ਕਾਰਾਂ। ਆ ਸ਼ੀਸ਼ਾ ਟੁੱਟਿਆ ਪਿਆ ਦੇਖੋ, ਆਹ ਖਤਾਨਾ 'ਚ ਕਾਰ ਪਈ ਹੈ, ਨਵੀਂ ਕਾਰ ਹੈ, ਇਲੈਕਟ੍ਰਿਕ ਕਾਰ ਹੈ ਇਹ। ਤੇ ਦੂਜੀ ਕਾਰ ਉਹ ਪਰਲੇ ਪਾਸੇ ਪਈ ਹੈ ਦੂਰ, ਆਹ ਕਾਰ ਦੂਜੀ ਹੈ, ਇਹ ਐਕਸ ਯੂ ਵੀ ਹੈ ਤੇ ਨੰਬਰ ਵੀ ਨਹੀਂ ਆਇਆ ਇਹਦਾ ਹਜੇ। ਸਤਿ ਸ਼੍ਰੀ ਅਕਾਲ ਜੀ, ਬਠਿੰਡਾ ਦੇ ਮੁਲਤਾਨੀਆ ਰੋਡ ਤੇ ਕਿਸਾਨ ਚੌਕ ਤੇ ਖੜ੍ਹੇ ਆ, ਬਲਦਾਂ ਵਾਲਾ ਚੌਕ ਵੀ ਇਹਨੂੰ ਕਿਹਾ ਜਾਂਦਾ। ਆਹ ਚੁਰਸਤਾ ਹੈ, ਪੂਰਾ ਰਿੰਗ ਰੋਡ ਹੈ ਇਹ। ਤੇ ਇੱਥੇ ਰਾਤ ਐਕਸੀਡੈਂਟ ਬਹੁਤ ਭਿਆਨਕ ਹੋਇਆ। ਆਹ ਦੇਖੋ ਜੇ ਪਹਿਲਾਂ ਕਾਰ ਇੱਥੇ ਵੱਜੀ ਹੈ, ਫਿਰ ਦੂਜੀ ਵੱਜੀ ਹੈ, ਦੋਨੇ ਅੱਗੇ ਪਿੱਛੇ ਸੀ ਕਾਰਾਂ। ਆਹ ਪੁਰਜੇ ਪਿਆ ਕਾਰਾਂ ਦੇ, ਸੜਕ ਕ੍ਰੋਸ ਕਰਕੇ ਆਪਾਂ ਚੱਲਦੇ ਹਾਂ, ਪਰਲੇ ਪਾਸੇ ਖਤਾਨਾਂ 'ਚ ਜਾ ਕੇ ਡਿੱਗੀਆਂ ਨੇ। ਇੱਥੋਂ ਆਹ ਕੰਧ ਸੀ ਸੜਕ ਦੇ ਕਿਨਾਰੇ, ਖਤਾਨਾਂ ਦੇ ਕਿਨਾਰੇ, ਆਹ ਪੁਰਜੇ ਉੱਪਰ ਟੰਗੇ ਪਏ ਆ ਦਰੱਖਤ ਦੇ, ਦੇਖ ਸਕਦੇ ਹੋ ਤੁਸੀਂ, ਟਾਹਣਾ ਟੁੱਟਿਆ ਪਿਆ ਤੇ ਆਹ ਖਿੰਡੇ ਪਿਆ ਪੁਰਜੇ, ਸ਼ੀਸ਼ਾ ਟੁੱਟਿਆ ਪਿਆ ਕਾਰ ਦਾ। ਤੇ ਅੰਦਰ ਖਤਾਨਾਂ 'ਚ ਚੱਲਦੇ ਆ, ਤੁਹਾਨੂੰ ਦਿਖਾਉਂਦੇ ਹਾਂ ਅੰਦਰ ਖਤਾਨਾਂ 'ਚ ਕਿੰਨਾ ਬੁਰਾ ਹਾਲ ਹੋਇਆ ਕਾਰਾਂ ਦਾ। ਬਹੁਤ ਹੀ ਤੇਜ਼ੀ ਹੋਣੀ ਹੈ ਜਾਂ ਕੋਈ ਕੀ ਰੀਜ਼ਨ ਹੈ, ਇਹ ਆਪਾਂ ਬਾਅਦ 'ਚ ਪਤਾ ਕਰਾਂਗੇ ਕੀ ਰੀਜ਼ਨ ਹੋਇਆ ਟੱਕਰ ਹੋਣ ਦਾ। ਤੇ ਅੰਦਰ ਥੱਲੇ ਨੂੰ ਲੈ ਕੇ ਚੱਲਦੇ ਹਾਂ ਖਤਾਨਾਂ ਦੇ ਵਿੱਚ। ਉਹ ਸਾਹਮਣੇ ਦੇਖ ਸਕਦੇ ਹੋ, ਇਹ ਇੱਕ ਇਲੈਕਟ੍ਰਿਕ ਕਾਰ ਹੈ। ਦੋ ਲਗਾਤਾਰ ਕਾਰਾਂ ਸੀਗੀਆਂ, ਇੱਕ ਤਾਂ ਇਹ ਕਾਰ ਹੈ ਜਿਹੜੀ, ਇਹ ਇਲੈਕਟ੍ਰਿਕ ਕਾਰ ਹੈ, ਬਿਲਕੁਲ ਨਵੀਂ ਸੀ ਇਹ ਵੀ। ਹਾਲ ਦੇਖੋ ਕਾਰ ਦਾ ਕੀ ਹੋਇਆ, ਬਹੁਤ ਹੀ ਤੇਜ਼ੀ ਨਾਲ ਪਹਿਲਾਂ ਡਿਵਾਈਡਰ 'ਤੇ ਟਕਰਾਈ ਹੈ, ਰਿੰਗ ਰੋਡ ਦੇ ਵਿੱਚ ਚੌਕ ਹੈ ਜਿਹੜਾ, ਉੱਥੇ ਟਕਰਾਈ ਹੈ। ਇਲੈਕਟ੍ਰਿਕ ਕਾਰ ਸੀ ਇਹ, ਬੈਟਰੀ ਵਾਲੀ ਜਿਹੜੀ ਹੁੰਦੀ ਹੈ। ਤੇ ਆਹ ਦੇਖੋ ਚੂਰੋ ਚੂਰ ਹੋ ਗਈ। ਤੇ ਅੰਦਰ ਜਿਹੜੀਆਂ ਸਵਾਰੀਆਂ ਸੀ ਤੇ ਕੀ ਹਾਲ ਹੋਇਆ ਹੋਣਾ। ਉੱਪਰੋਂ ਦੇਖੋ ਛੱਤ ਵੀ ਇਹਦੇ ਟੁੱਟ ਗਈ, ਮੋਹਰਾ ਹੋ ਗਿਆ ਛੱਤ ਦੇ ਵਿੱਚ, ਹੋਲ ਕਰਤਾ। ਨੰਬਰ ਪਲੇਟਾਂ ਹੈ ਨਹੀਂ ਇਹਦੇ, ਉਹ ਪਤਾ ਲੱਗ ਜੂਗਾ ਵੈਰੀਫਾਈ ਕਰਕੇ ਕਿ ਕਿੱਥੋਂ ਦੀਆਂ ਕਾਰਾਂ ਸੀ, ਕਿੱਥੋਂ ਦੇ ਜਿਹੜੇ ਅੰਦਰ ਬੈਠੇ ਸੀ ਜਿਹੜੇ ਉਹ ਲੋਕ ਸੀਗੇ। ਤੇ ਪਰ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ, ਉੱਡਦੀਆਂ ਗਈਆਂ ਖਤਾਨਾਂ ਦੇ ਅੰਦਰ। ਬਿਲਕੁਲ ਰਿੰਗ ਰੋਡ 'ਤੇ ਜਿਹੜਾ ਚੌਕ ਹੈ, ਕਿਸਾਨ ਚੌਕ ਹੈ ਜਿਹੜਾ, ਉੱਥੋਂ ਇਹ ਟਕਰਾ ਕੇ ਚੌਕ ਦੇ ਨਾਲ ਫਿਰ ਸੜਕ ਕ੍ਰੋਸ ਕੀਤੀ ਹੈ ਬਹੁਤ ਤੇਜ਼ੀ ਨਾਲ। ਜਿਹੜਾ ਦਰਖਤ ਸੀਗਾ, ਇੱਕ ਤਰ੍ਹਾਂ ਦੇ ਉੱਡਦੀ ਗਈਆਂ ਨਾ, ਉੱਡ ਉੱਡ ਕੇ ਗਈਆਂ ਕਾਰਾਂ ਇਹ ਅੰਦਰ ਖੇਤਾਂ ਦੇ ਵਿੱਚ, ਸਾਂਭ ਨਹੀਂ ਸਕੇ। ਇੱਕ ਉਹ ਦੂਰ ਖੜ੍ਹੀ ਇੱਕ ਐਕਸ ਯੂ ਵੀ ਕਾਰ ਹੈ, ਇਹ ਬਿਲਕੁਲ ਬ੍ਰਾਂਡ ਨਿਊ ਹੈ, ਇਹਦਾ ਨੰਬਰ ਵੀ ਨਹੀਂ ਆਇਆ ਹਜੇ ਤੱਕ। ਤੇ ਨੇੜੇ ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ ਕਿ ਕੀ ਹਾਲ ਇਹਦਾ ਹੋਇਆ ਕਾਰ। ਜਿਹੜੀ ਪਹਿਲਾਂ ਵਾਲੀ ਇਲੈਕਟ੍ਰਿਕ ਕਾਰ ਸੀ, ਉਹ ਜ਼ਿਆਦਾ ਹੀ ਨੁਕਸਾਨ ਹੋ ਗਿਆ ਇਹਦਾ, ਇਹਦਾ ਵੀ ਜਿਹੜਾ ਕਾਫੀ ਨੁਕਸਾਨ ਹੋਇਆ, ਪਰ ਜਾਨ ਹਜੇ ਤੱਕ ਜਾਨੀ ਨੁਕਸਾਨ ਨਹੀਂ ਹੋਇਆ, ਪਰ ਕਾਰ ਬਿਲਕੁਲ ਚੂਰੋ ਚੂਰ ਹੋ ਗਈਆਂ। ਦੇਖੋ ਸ਼ੀਸ਼ਾ ਮੂਹਰਲਾ, ਇਹ ਅੱਗੇ ਪਿੱਛੇ ਸੀ ਦੋਨੇ ਕਾਰਾਂ, ਦੋਨੇ ਕਾਲੀਆਂ ਨੇ। ਤੇ ਇਹ ਬ੍ਰਾਂਡ ਨਿਊ ਕਾਰ ਹੈ ਇਹ ਐਕਸ ਯੂ ਵੀ। ਆਹ ਥੱਲੇ ਸ਼ੀਸ਼ੇ ਡਿੱਗੇ ਪਏ ਆ, ਕੰਚ ਖਿੰਡਿਆ ਪਿਆ, ਅੰਦਰ ਏਅਰ ਬੈਗ ਖੁੱਲ੍ਹ ਗਏ ਇਹਦੇ ਸਾਈਡ ਵਾਲੇ, ਡਰਾਈਵਰ ਸੀਟ ਵਾਲਾ ਹਜੇ ਨਹੀਂ ਖੁੱਲ੍ਹਾ। ਤੇ ਨੰਬਰ ਇਹਦਾ ਵੀ ਹੈ ਨਹੀਂ, ਨੰਬਰ ਪਲੇਟ ਟੁੱਟ ਕੇ ਡਿੱਗ ਪਈ ਹੋਣੀ ਹੈ ਜਾਂ ਫਿਰ ਇੱਥੇ ਕਿਤੇ ਪਈ ਹੋਣੀ ਹੈ, ਦੇਖ ਸਕਦੇ ਹੋ ਚਾਰੇ ਪਾਸੇ, ਦੂਜੇ ਪਾਸੇ ਜ਼ਿਆਦਾ ਇਹਦੇ ਵੱਜੀ ਹੈ ਫੇਟ, ਜਿਹਦੇ ਕਰਕੇ ਇੱਧਰ ਨੁਕਸਾਨ ਜ਼ਿਆਦਾ ਹੋਇਆ। ਸ਼ੀਸ਼ੇ ਸਾਰੇ ਡਰਾਈਵਰ ਸਾਈਡ ਟੁੱਟੇ ਹੋਏ ਆ। ਤੇ ਜਿਹੜਾ ਇਹ ਰਿੰਗ ਰੋਡ ਹੈ, ਪੂਰਾ ਖੁੱਲ੍ਹਾ ਰੋਡ ਹੈ ਇਹ, ਚੌੜਾ, ਅਤੇ ਇੱਥੇ ਬਹੁਤ ਤੇਜ਼ੀ ਨਾਲ ਵਹੀਕਲ ਆਉਂਦੇ ਆ। ਹਰ ਹੈਵੀ ਤੋਂ ਹੈਵੀ ਵਹੀਕਲ ਇੱਥੇ ਚੱਲਦਾ ਅਤੇ ਇੱਥੇ ਜ਼ਿਆਦਾ ਖਤਰਾ ਰਹਿੰਦਾ। ਚੌਕ ਤੋਂ ਸਲੋ ਨਹੀਂ ਸ਼ਾਇਦ ਹੋਣੀ ਇਹ, ਬਹੁਤ ਤੇਜ਼ੀ ਨਾਲ ਹੋਣੀ ਹੈ, ਇਸੇ ਕਰਕੇ ਖੇਤਾਨਾਂ ਵਿੱਚ ਵੜ ਗਈਆਂ। ਦੇਖ ਸਕਦੇ ਹੋ ਕਿ ਨੰਬਰ ਹਜੇ ਹਜੇ ਇਹਦਾ ਇਸ਼ੂ ਨਹੀਂ ਹੋਇਆ ਪੱਕਾ ਨੰਬਰ ਜਿਹੜਾ ਆਰ ਸੀ ਵਾਲਾ, ਹਜੇ ਟੈਂਪਰੇਰੀ ਨੰਬਰ ਲੱਗਿਆ ਇਹਦੇ ਕੰਪਨੀ ਵੱਲੋਂ। ਪਰ ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੇ ਵਹੀਕਲ ਆਪਦੇ ਆ ਕਿਤੇ ਵੀ, ਚਾਹੇ ਬਾਜ਼ਾਰ 'ਚ ਚਲਾਓ ਚਾਹੇ ਕਿਤੇ ਰਿੰਗ ਰੋਡ 'ਤੇ, ਉਨੀ ਕੁ ਸਪੀਡ 'ਤੇ ਚਲਾਓ ਜਿੰਨੀ ਕੁ ਕੰਟਰੋਲ ਹੋ ਜੇ। ਕੰਟਰੋਲ ਸਪੀਡ 'ਤੇ ਚਲਾਉਣਾ ਚਾਹੀਦਾ ਵੀ ਮੌਕਾ ਆਉਣ 'ਤੇ ਆਪਾਂ ਬ੍ਰੇਕ ਲਾ ਸਕੀਏ ਅਤੇ ਆਪਣੇ ਕੰਟਰੋਲ 'ਚ ਗੱਡੀ ਹੋਵੇ, ਨਾ ਕਿ ਜੇ ਬੱਸੋਂ ਬਾਹਰ ਹੋ ਜਾਂਦਾ ਐਕਸੀਡੈਂਟ ਉਦੋਂ ਹੁੰਦੇ ਆ। ਅਚਾਨਕ ਬ੍ਰੇਕ ਲੱਗਦੇ ਨਹੀਂ, ਅਚਾਨਕ ਮੂਹਰੋਂ ਆ ਜਾਂਦਾ ਕੋਈ ਪਸ਼ੂ ਵੀ ਆ ਸਕਦਾ ਮੂਹਰੇ, ਜਾਂ ਲਾਪਰਵਾਹੀ, ਇਹ ਪਤਾ ਨਹੀਂ ਕੀ ਕਾਰਨ ਹੋਣਾ ਇਹਦਾ, ਰੀਜ਼ਨ ਬਾਅਦ 'ਚ ਇਹ ਪਤਾ ਲੱਗੂ, ਵੈਰੀਫਾਈ ਕਰ ਰਹੀ ਹੈ ਪੁਲਿਸ। ਪਰ ਗੱਡੀਆਂ ਦਾ ਨੁਕਸਾਨ ਕਾਫੀ ਹੋ ਗਿਆ।